ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ GK questions on ਰਸਾਇਣ ਵਿਗਿਆਨੀ। ਪ੍ਰਸ਼ਨ ਪਹਿਲਾ, ਪਰਮਾਣੂ ਸਿਧਾਂਤ ਅਟੋਮਿਕ ਥਿਉਰੀ ਕਿਸ ਵਿਗਿਆਨੀ ਨੇ ਪੇਸ਼ ਕੀਤਾ ਸੀ? ਜੌਨ ਡਾਲਟਨ। ਪ੍ਰਸ਼ਨ ਦੂਜਾ, ਕਿਸ ਵਿਗਿਆਨੀ ਨੇ ਆਵਰਤੀ ਸਾਰਣੀ ਪੀਰੀਓਡਿਕ ਟੇਬਲ ਦੀ ਖੋਜ ਕੀਤੀ? ਦਮਿੱਤਰੀ ਮੈਂਡਲੀਵ। ਪ੍ਰਸ਼ਨ ਤੀਜਾ, ਆਧੁਨਿਕ ਰਸਾਇਣ ਵਿਗਿਆਨ ਦਾ ਪਿਤਾ, ਫਾਦਰ ਆਫ ਮਾਡਰਨ ਕੈਮਿਸਟਰੀ, ਕਿਸ ਨੂੰ ਕਿਹਾ ਜਾਂਦਾ ਹੈ? ਐਂਟੋਨੀ ਲਾਵੋਜ਼ੀਅਰ। ਪ੍ਰਸ਼ਨ ਪੰਜਵਾਂ, ਕਿਸ ਵਿਗਿਆਨੀ ਨੇ ਪੈਨਸਿਲਿਨ ਦੀ ਖੋਜ ਕੀਤੀ, ਜੋ ਕਿ ਇੱਕ ਮਹੱਤਵਪੂਰਨ ਐਂਟੀਬਾਇਓਟਿਕ ਹੈ? ਅਲੈਗਜ਼ੈਂਡਰ ਫਲੇਮਿੰਗ। ਪ੍ਰਸ਼ਨ ਛੇਵਾਂ, ਰੇਡੀਓ ਐਕਟੀਵਿਟੀ ਦੀ ਖੋਜ ਦਾ ਸਿਹਰਾ ਮੁੱਖ ਤੌਰ ਤੇ ਕਿਸ ਵਿਗਿਆਨੀ ਨੂੰ ਜਾਂਦਾ ਹੈ? ਹੈਨਰੀ ਬੈਕਰਲ। ਪ੍ਰਸ਼ਨ ਸੱਤਵਾਂ, ਕਿਸ ਭਾਰਤੀ ਵਿਗਿਆਨੀ ਨੂੰ ਭਾਰਤੀ ਰਸਾਇਣ ਵਿਗਿਆਨ ਦਾ ਪਿਤਾਮਾ ਕਿਹਾ ਜਾਂਦਾ ਹੈ? ਆਚਾਰਿਆ ਪ੍ਰਫੁੱਲ ਚੰਦਰ ਰਾਏ। ਪ੍ਰਸ਼ਨ ਨੌਵਾਂ, ਤੱਤਾਂ ਦੀ ਆਵਰਤੀ ਸਾਰਣੀ ਕਿਸ ਨੇ ਬਣਾਈ? ਦਮਿੱਤਰੀ ਮੈਂਡੇਲੀਵ। ਪ੍ਰਸ਼ਨ ਦਸਵਾਂ, ਰੇਡੀਅਮ ਦੀ ਖੋਜ ਕਿਸ ਨੇ ਕੀਤੀ? ਮੈਰੀ ਕਿਊਰੀ ਅਤੇ ਪੀਰੇ ਕਿਊਰੀ। ਪ੍ਰਸ਼ਨ 11ਵਾਂ, ਆਕਸੀਜਨ ਦੀ ਖੋਜ ਦਾ ਸਿਹਰਾ ਮੁੱਖ ਤੌਰ ਤੇ ਕਿਸ ਨੂੰ ਜਾਂਦਾ ਹੈ?
Joseph Priestley. ਪ੍ਰਸ਼ਨ 12ਵਾਂ, ਦਰਵਿਆਮਾਨ ਦੀ ਸੰਭਾਲ ਦਾ ਕਾਨੂੰਨ, law of conservation of mass, ਕਿਸ ਨੇ ਦਿੱਤਾ? ਐਂਟੋਨੀ ਲਾਵੋਜ਼ੀਅਰ। ਪ੍ਰਸ਼ਨ 13ਵਾਂ, ਕਿਹੜੇ ਵਿਗਿਆਨੀ ਨੇ ਇਲੈਕਟ੍ਰੋਨ ਦੀ ਖੋਜ ਕੀਤੀ? ਜੇ ਜੇ ਥਾਮਸਨ। ਪ੍ਰਸ਼ਨ 14ਵਾਂ, ਨਿਊਟ੍ਰੋਨ ਦੀ ਖੋਜ ਕਿਸ ਵਿਗਿਆਨੀ ਦੁਆਰਾ ਕੀਤੀ ਗਈ ਸੀ? James Chadwick.